ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਅਫਸੋਸ ਕਿ ਅਸੀਂ ਅੰਗਰੇਜ਼ਾਂ ਨੂੰ ਇੱਥੋਂ ਭਜਾ ਕੇ ਵੱਡੀ ਗਲਤੀ ਕੀਤੀ। ਦੋਸਤੋ, ਵੈਸੇ ਤਾਂ ਸਾਨੂੰ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਪਰ ਜਦ ਪਾਣੀ ਸਿਰ ਉੱਪਰੋਂ ਵਗ ਜਾਵੇ ਤਾਂ ਮਜਬੂਰੀ ਵਿੱਚ ਸਾਨੂੰ ਕਹਿਣਾ ਪੈਂਦਾ ਹੈ ਕਿ ਯਾਰ, ਇਹਨਾਂ ਲੋਕਾਂ ਨਾਲੋਂ ਤਾਂ ਅੰਗਰੇਜ਼ ਹੀ ਚੰਗੇ ਸਨ। ਦੋਸਤੋ, ਬੇਸ਼ੱਕ ਅੰਗਰੇਜ਼ਾਂ ਨੇ ਸਾਡੇ ਦੇਸ਼ ਨੂੰ ਬਹੁਤ ਜ਼ਿਆਦਾ ਲੁੱਟਿਆ ਅਤੇ ਸਾਨੂੰ 200 ਸਾਲ ਤੱਕ ਗੁਲਾਮ ਬਣਾ ਕੇ ਰੱਖਿਆ। ਅੰਗਰੇਜ਼ ਸਾਡੇ ਭਾਰਤੀ ਲੋਕਾਂ ਨਾਲ ਬਹੁਤ ਜ਼ਿਆਦਾ ਮਾੜਾ ਵਰਤਾਓ ਕਰਦੇ ਸਨ। ਇੱਥੋਂ ਤੱਕ ਕਿ ਉਹ ਸਾਨੂੰ ਭਾਰਤੀ ਕੁੱਤੇ, ਭਾਵ ਇੰਡੀਅਨ ਡੌਗ ਕਹਿ ਕੇ ਬੁਲਾਉਂਦੇ ਸਨ। ਪਰ ਉਹਨਾਂ ਦੇ ਰਾਜ ਵਿੱਚ ਕੋਈ ਕਿਸੇ ਨਾਲ ਧੱਕੇਸ਼ਾਹੀ ਨਹੀਂ ਸੀ ਕਰ ਸਕਦਾ। ਉਹਨਾਂ ਦੇ ਕਾਨੂੰਨ ਵੀ ਬਹੁਤ ਸਖਤ ਸਨ। ਹਰ ਇੱਕ ਚੀਜ਼, ਚਾਹੇ ਉਹ ਖਾਣ ਪੀਣ ਵਾਲੀ ਹੋਵੇ ਜਾਂ ਕਿਸੇ ਹੋਰ ਕੰਮ ਵਾਲੀ ਹੋਵੇ, ਇੱਕ ਨੰਬਰ ਕੁਆਲਿਟੀ ਦੀ ਮਿਲਦੀ ਸੀ। ਅਪਰਾਧੀਆਂ ਨੂੰ ਸਜ਼ਾ ਵੀ ਬਹੁਤ ਸਖਤ ਸਖਤ ਦਿੱਤੀ ਜਾਂਦੀ ਸੀ। ਉਹਨਾਂ ਦੁਆਰਾ ਬਣਾਏ ਹੋਏ ਪੁਲ ਅਜੇ ਤੱਕ ਵੀ ਕਈ ਥਾਵਾਂ 'ਤੇ ਉਸੇ ਤਰ੍ਹਾਂ ਚੱਲ ਰਹੇ ਹਨ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਣਾ ਦੇਸ਼ 15 ਅਗਸਤ 1947 ਨੂੰ ਅੰਗਰੇਜ਼ਾਂ ਤੋਂ ਆਜ਼ਾਦ ਹੋ ਗਿਆ ਸੀ। ਪਰ ਜਿਸ ਆਜ਼ਾਦੀ ਵਾਸਤੇ ਸਾਡੇ ਲੱਖਾਂ ਹੀ ਕ੍ਰਾਂਤੀਕਾਰੀਆਂ ਨੂੰ ਆਪਣੀਆਂ ਜਾਨਾਂ ਕੁਰਬਾਨ ਕਰਨੀਆਂ ਪਈਆਂ ਅਤੇ ਜਿਸ ਤਰ੍ਹਾਂ ਦੀ ਆਜ਼ਾਦੀ ਦਾ ਸੁਪਨਾ ਸਾਡੇ ਕ੍ਰਾਂਤੀਕਾਰੀਆਂ ਨੇ ਲਿਆ ਸੀ, ਤਾਂ ਉਹਨਾਂ ਦਾ ਉਹ ਸੁਪਨਾ ਪੂਰਾ ਨਹੀਂ ਹੋ ਸਕਿਆ। ਇੱਕ ਸੱਚੀ ਆਜ਼ਾਦੀ ਦੀ ਥਾਂ ਸਾਨੂੰ ਇੱਕ ਝੂਠੀ ਆਜ਼ਾਦੀ ਹੀ ਮਿਲੀ। 15 ਅਗਸਤ 1947 ਨੂੰ ਜਦ ਸਾਨੂੰ ਆਜ਼ਾਦੀ ਮਿਲ ਰਹੀ ਸੀ, ਤਾਂ ਉਸ ਤੋਂ ਕੁਝ ਕੁ ਦਿਨ ਪਹਿਲਾਂ ਇੱਕ ਅੰਗਰੇਜ਼, ਜਿਸ ਦਾ ਨਾਂ ਲਾਰਡ ਮਾਊਂਟਬੈਟਨ ਸੀ, ਅਤੇ ਪੰਡਤ ਜਵਾਹਰ ਲਾਲ ਨਹਿਰੂ ਦੇ ਵਿਚਕਾਰ ਇੱਕ ਸਮਝੌਤਾ ਹੋਇਆ, ਜਿਸ ਸਮਝੌਤੇ ਦਾ ਨਾਂ ਸੀ ਟਰਾਂਸਫਰ ਆਫ ਪਾਵਰ ਐਗਰੀਮੈਂਟ। ਇਸ ਸਮਝੌਤੇ ਮੁਤਾਬਕ ਆਜ਼ਾਦ ਭਾਰਤ ਵਿੱਚ ਸਾਰੇ ਕਾਨੂੰਨ ਅੰਗਰੇਜ਼ਾਂ ਵਾਲੇ ਹੀ ਚੱਲਣਗੇ, ਭਾਸ਼ਾ ਵੀ ਅੰਗਰੇਜ਼ਾਂ ਵਾਲੀ ਹੀ ਚੱਲੇਗੀ। 1947 ਤੱਕ ਭਾਰਤ ਵਿੱਚ ਅੰਗਰੇਜ਼ਾਂ ਦੀਆਂ 127 ਕੰਪਨੀਆਂ ਭਾਰਤ ਦੀ ਲੁੱਟ ਕਰ ਰਹੀਆਂ ਸਨ। ਆਜ਼ਾਦੀ ਤੋਂ ਪਹਿਲਾਂ ਲਾਰਡ ਮਾਊਂਟਬੈਟਨ ਨੇ ਪੰਡਤ ਜਵਾਹਰ ਲਾਲ ਨਹਿਰੂ ਕੋਲ ਆ ਕੇ ਚਿੰਤਾ ਪ੍ਰਗਟ ਕੀਤੀ ਕਿ ਹੁਣ ਸਾਡੀਆਂ ਕੰਪਨੀਆਂ ਦਾ ਕੀ ਬਣੇਗਾ।
ਇਹ ਗੱਲ ਸੁਣ ਕੇ ਜਵਾਹਰ ਲਾਲ ਨਹਿਰੂ ਨੇ ਲਾਰਡ ਮਾਊਂਟਬੈਟਨ ਨੂੰ ਕਿਹਾ ਕਿ ਤੁਸੀਂ ਜੀ ਬਿਲਕੁਲ ਫਿਕਰ ਨਾ ਕਰੋ, ਅਸੀਂ ਸਿਰਫ ਇੱਕ ਕੰਪਨੀ, ਈਸਟ ਇੰਡੀਆ ਕੰਪਨੀ ਨੂੰ ਇੱਥੋਂ ਬਾਹਰ ਕੱਢਾਂਗੇ, ਕਿਉਂਕਿ ਭਾਰਤੀ ਲੋਕਾਂ ਦਾ ਸਿਰਫ ਇਸੇ ਕੰਪਨੀ ਦੇ ਖਿਲਾਫ ਸਭ ਤੋਂ ਵੱਧ ਗੁੱਸਾ ਹੈ। ਅਸੀਂ ਬਾਕੀ 126 ਕੰਪਨੀਆਂ ਨੂੰ ਉਸੇ ਤਰ੍ਹਾਂ ਭਾਰਤ ਵਿੱਚ ਰੱਖ ਲਵਾਂਗੇ। ਸੋ ਦੋਸਤੋ, ਜੇਕਰ ਸਾਡੇ ਕਿਸੇ ਲੀਡਰ ਨੇ ਸਭ ਤੋਂ ਵੱਧ ਗੱਦਾਰੀ ਕੀਤੀ ਹੈ, ਉਹ ਹੈ ਜਵਾਹਰ ਲਾਲ ਨਹਿਰੂ, ਜਿਹੜਾ ਦੇਖਣ ਵਿੱਚ ਭਾਰਤੀ ਲੱਗਦਾ ਸੀ, ਪਰ ਉਹ ਅੰਦਰੋਂ ਅੰਗਰੇਜ਼ ਸੀ। ਚਲੋ, ਜਿਸ ਤਰ੍ਹਾਂ ਦੀ ਝੂਠੀ ਮੂਠੀ ਆਜ਼ਾਦੀ ਸਾਨੂੰ ਮਿਲੀ, ਸਾਡੇ ਭਾਰਤੀ ਲੋਕਾਂ ਨੂੰ ਉਮੀਦ ਸੀ ਕਿ ਹੁਣ ਸਾਡੇ ਆਪਣੇ ਲੋਕਾਂ ਦੇ ਹੱਥ ਦੇਸ਼ ਦੀ ਵਾਗਡੋਰ ਆ ਗਈ ਹੈ, ਸ਼ਾਇਦ ਹੁਣ ਸਾਡਾ ਦੇਸ਼ ਤਰੱਕੀ ਕਰੇਗਾ। ਪਰ ਹੋਇਆ ਉਸ ਤੋਂ ਉਲਟ। ਅੰਗਰੇਜ਼ਾਂ ਨੇ ਸਾਡੇ ਦੇਸ਼ ਨੂੰ ਉਹਨਾਂ 200 ਸਾਲਾਂ ਵਿੱਚ ਨਹੀਂ ਲੁੱਟਿਆ, ਜਿੰਨਾ ਸਾਡੇ ਵਾਲਿਆਂ ਨੇ ਆਜ਼ਾਦੀ ਤੋਂ 70-75 ਸਾਲਾਂ ਵਿੱਚ ਹੀ ਲੁੱਟ ਲਿਆ। ਭਾਰਤ ਦੇ ਜਿਸ ਰੁਪਏ ਦੀ 1947 ਤੱਕ ਕੀਮਤ ਡਾਲਰ ਅਤੇ ਪਾਉਂਡ ਦੇ ਲਗਭਗ ਲਗਭਗ ਬਰਾਬਰ ਸੀ, ਅੱਜ ਉਹ ਕੀਮਤ ਡਾਲਰ ਅਤੇ ਪਾਉਂਡ ਤੋਂ 80 ਗੁਣਾ ਥੱਲੇ ਡਿੱਗ ਪਈ ਹੈ। ਇਹਨਾਂ ਕਾਲੇ ਅੰਗਰੇਜ਼ਾਂ ਨੇ ਦੇਸ਼ ਨੂੰ ਲੁੱਟ-ਲੁੱਟ ਕੇ ਇੰਨਾ ਕੰਗਾਲ ਕਰ ਦਿੱਤਾ ਕਿ ਆਮ ਲੋਕਾਂ ਦੀ ਹਾਲਤ ਤਰਸਯੋਗ ਹੋ ਗਈ ਹੈ। ਚਾਰੋਂ ਪਾਸੇ ਨਸ਼ਿਆਂ ਦਾ ਬੋਲਬਾਲਾ ਹੈ। ਲੋਕ ਨਸ਼ਿਆਂ ਦੀ ਓਵਰਡੋਜ਼ ਨਾਲ ਮਰ ਰਹੇ ਹਨ। ਦੇਸ਼ ਦੀਆਂ ਸੜਕਾਂ ਦਾ ਬੁਰਾ ਹਾਲ ਹੈ। ਦਿਨ ਦਿਹਾੜੇ ਔਰਤਾਂ ਨਾਲ ਬਲਾਤਕਾਰ ਹੋ ਰਹੇ ਹਨ। ਰਿਸ਼ਵਤਖੋਰੀ ਆਪਣੀ ਚਰਮ ਸੀਮਾ ਉੱਪਰ ਹੈ। ਅਫਸਰਸ਼ਾਹੀ ਸਰਕਾਰਾਂ ਨੂੰ ਟਿੱਚ ਕਰਕੇ ਜਾਂਦੀ ਹੈ। ਦੇਸ਼ ਅੰਦਰ ਬਲਾਤਕਾਰੀ ਬਾਬਿਆਂ ਦਾ ਪੂਰਾ ਬੋਲਬਾਲਾ ਹੈ। ਗਰੀਬ ਦਿਨੋਂ ਦਿਨ ਗਰੀਬ ਹੁੰਦਾ ਜਾ ਰਿਹਾ ਹੈ ਅਤੇ ਅਮੀਰ ਦਿਨੋਂ ਦਿਨ ਅਮੀਰ ਹੁੰਦਾ ਜਾ ਰਿਹਾ ਹੈ। ਦੇਸ਼ ਨੂੰ ਨੋਚ-ਨੋਚ ਕੇ ਖਾਧਾ ਜਾ ਰਿਹਾ ਹੈ। ਇਸ ਦੇਸ਼ ਅੰਦਰ ਗਰੀਬ ਦੀ ਕੋਈ ਵੀ ਪੁੱਛ-ਗਿੱਛ ਨਹੀਂ ਹੈ। ਕੁੱਤੀ ਚੋਰਾਂ ਨਾਲ ਰਲੀ ਹੋਈ ਹੈ। ਦੁੱਧ ਦੀ ਰਾਖੀ ਬਿੱਲੇ ਵਾਲੀ ਕਹਾਵਤ ਬਿਲਕੁਲ ਸੱਚੀ ਸਾਬਤ ਹੋ ਗਈ ਹੈ। ਦੇਸ਼ ਅੰਦਰ ਖਾਣ ਪੀਣ ਵਾਲੀਆਂ ਚੀਜ਼ਾਂ ਦੀ ਗੱਲ ਤਾਂ ਦੂਰ ਰਹੀ, ਲੋਕਾਂ ਨੂੰ ਜ਼ਹਿਰ ਵੀ ਮਿਲਾਵਟ ਵਾਲੀ ਮਿਲ ਰਹੀ ਹੈ। ਡਾਕਟਰਾਂ ਵੱਲੋਂ ਮਰੀਜ਼ਾਂ ਨੂੰ ਡਰਾ ਡਰਾ ਕੇ ਲੁੱਟਿਆ ਜਾ ਰਿਹਾ ਹੈ। ਸੜਕਾਂ ਬਣਦੀਆਂ ਮਗਰੋਂ ਹਨ, ਪਹਿਲਾਂ ਟੁੱਟ ਜਾਂਦੀਆਂ ਹਨ।
ਸੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਾਡੇ ਦੇਸ਼ ਦੇ ਲੀਡਰ ਆਪਣੀ ਪ੍ਰਸ਼ੰਸਾ ਕਰਨ ਤੋਂ ਨਹੀਂ ਟਲਦੇ। ਕਹਿੰਦੇ, ਅਸੀਂ ਦੇਸ਼ ਦਾ ਵਿਕਾਸ ਕਰ ਰਹੇ ਹਾਂ, ਅਸੀਂ ਬਦਲਾਅ ਕਰ ਰਹੇ ਹਾਂ। ਇਹ ਲੋਕ ਜੇਕਰ ਕਿਸੇ ਕੰਮ ਉੱਪਰ 1 ਲੱਖ ਰੁਪਏ ਖਰਚ ਕਰਦੇ ਹਨ ਤਾਂ 20 ਲੱਖ ਰੁਪਏ ਉਸ ਕੰਮ ਦੇ ਪ੍ਰਚਾਰ ਉੱਪਰ ਲਾ ਦਿੰਦੇ ਹਨ। ਅਖਬਾਰਾਂ ਵਿੱਚ ਐਡਾਂ ਕਢਵਾਉਂਦੇ ਹਨ, ਬੈਨਰ ਬਣਾ ਬਣਾ ਲਾਉਂਦੇ ਹਨ। ਕਹਿਣ ਦਾ ਭਾਵ, ਇਹਨਾਂ ਦੀ ਦੇਸ਼ ਨੂੰ ਲੁੱਟਣ ਦੀ ਸਪੀਡ ਅੰਗਰੇਜ਼ਾਂ ਨਾਲੋਂ ਹਜ਼ਾਰਾਂ ਗੁਣਾ ਵੱਧ ਹੈ। ਇਸੇ ਕਰਕੇ ਤੰਗ ਹੋ ਕੇ ਹਰ ਕੋਈ ਆਦਮੀ ਦੇ ਮੂੰਹੋਂ ਬਸ ਇਹੋ ਗੱਲ ਨਿਕਲਦੀ ਹੈ ਕਿ ਇਹਨਾਂ ਨਾਲੋਂ ਤਾਂ ਅੰਗਰੇਜ਼ ਹੀ ਚੰਗੇ ਸਨ, ਆਪਾਂ ਉਹਨਾਂ ਨੂੰ ਇੱਥੋਂ ਭਜਾ ਕੇ ਬਹੁਤ ਵੱਡੀ ਗਲਤੀ ਕੀਤੀ ਹੈ। ਸੋ ਦੋਸਤੋ, ਇਹ ਸਨ ਮੇਰੇ ਮਨ ਦੇ ਕੁਝ ਵਲਵਲੇ ਜੋ ਮੈਂ ਤੁਹਾਡੇ ਨਾਲ ਸਾਂਝੇ ਕੀਤੇ। ਜੇਕਰ ਆਪ ਜੀ ਨੂੰ ਮੇਰੇ ਇਹ ਵਿਚਾਰ ਚੰਗੇ ਲੱਗਣ ਤਾਂ ਵੀਡੀਓ ਨੂੰ subscribe, ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।